ਕੀ ਨਾਮ ਹੈ ਜੀ ਤੁਹਾਡਾ?
Gurcharan Singh, chief warden, Ludhiana and Punjab.
ਜੀ ਸਰ।
ਇਹ ਅਸੀਂ ਬਾੜ੍ਹ ਪੀੜਤਾਂ ਲਈ ਮੇਰੇ ਵਲੰਟੀਅਰਸ ਇਕੱਠੇ ਹੋ ਕੇ ਪਿੰਡਾਂ 'ਚ ਗਏ ਸੀ ਸਤਲੁਜ ਦਰਿਆ ਦੇ ਕਿਨਾਰੇ। ਉੱਥੇ ਪਤਾ ਕੀਤਾ ਕਿਹੜੀ ਚੀਜ਼ ਦੀ ਲੋੜ ਹੈ।
ਜੀ।
ਜੋ ਉਹਨਾਂ ਨੇ ਡਿਮਾਂਡ ਦਿੱਤੀ, ਉਹਦੇ ਮੈਂ ਲਿਫਾਫੇ ਬਣਵਾਏ ਹੈ ਔਰ ਇੱਕ ਇੱਕ ਲਿਫਾਫਾ ਪੰਜ ਪੰਜ ਸੌ ਰੁਪਏ ਦਾ ਹੈ।
ਸੁੱਕੇ ਸੁੱਕਾ ਰਾਸ਼ਨ।
ਸੁੱਕਾ ਦਾ।
ਫਿਰ ਸੁੱਕਾ ਰਾਸ਼ਨ,
ਹਾਂਜੀ,
ਜੀ।
ਉਹ ਉਹ ਉਹਨਾਂ ਦੀ ਡਿਮਾਂਡ ਸੀ, ਉਹ ਅਸੀਂ ਅੱਜ ਪੂਰੀ ਕਰਨ ਉੱਥੇ ਚੱਲੇ ਹਾਂ ਔਰ ਅੱਗੇ ਜਿਹੜੇ ਪਿੰਡ ਹੋਰ ਹੋਣਗੇ, ਉਹ ਵੀ ਇਹ ਪਰ ਕਰਨਗੇ ਪਰਿਕਰਮਾ ਔਰ ਉਦੋਂ ਦੇਖ ਕੇ ਆਉਣਗੇ, ਫਿਰ ਉਹਨਾਂ ਦੀ ਡਿਮਾਂਡ ਵੀ ਪੂਰੀ ਕਰਾਂਗੇ।
ਕਵਰ ਕਰ ਦੋ।
ਠੀਕ। ਅੱਜ ਟਰੱਕ ਰਵਾਨਾ ਕਰਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਸਿਵਲ ਡਿਫੈਂਸ ਵਲੰਟੀਅਰਸ ਵੱਲੋਂ ਇੱਕ ਬੜਾ ਵਧੀਆ ਉਪਰਾਲਾ ਕੀਤਾ ਗਿਆ ਹੈਗਾ ਅਤੇ ਚੀਫ ਸਾਹਿਬ ਵੱਲੋਂ, ਗੁਰਚਰਨ ਸਿੰਘ ਜੀ ਵੱਲੋਂ ਬਹੁਤ ਹੀ ਮਤਲਬ, ਕਿਉਂਕਿ ਹੜ੍ਹ ਪੀੜਤਾਂ ਦੀ ਮਦਦ ਲਈ ਆਪਾਂ ਸਾਰੇ ਜਾਣੇ ਲੱਗੇ ਹੋਏ ਹਾਂ ਅਤੇ ਇਹਨਾਂ ਵੱਲੋਂ ਵੀ ਰਾਸ਼ਨ ਦਾ ਜਿਹੜਾ ਟਰੱਕ ਹੈਗਾ ਉਹ ਰਵਾਨਾ ਦਿੱਤਾ ਗਿਆ ਹੈਗਾ ਗਾ ਅਤੇ ਆਪਣੇ ਡਿਸਟਰੀਬਿਊਟ ਕਰਨ ਜਾ ਰਹੇ ਹਾਂ ਅਤੇ ਇਹਨਾਂ ਦਾ ਪ੍ਰਸ਼ਾਸਨ ਵੱਲੋਂ ਮੈਂ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਵੱਲੋਂ ਇਹ ਬੜਾ ਵਧੀਆ ਉਪਰਾਲਾ ਕਰਕੇ।
ਗੁਰਚਰਨ ਸਿੰਘ ਜੀ।
ਕਿਹੜੀ ਜਗ੍ਹਾ ਲੈ ਕੇ ਜਾ ਰਹੇ ਸਰ ਇਹ?
ਆਹ ਸ਼ਨੀ ਦੇ ਮੰਦਰ, ਉਹ ਬੱਲੋਵਾਲ, ਆਹ ਸ਼ਨੀ ਦੇ ਮੰਦਰ ਦੇ ਜਿਹੜਾ ਅੱਗੇ ਆ ਤਿੰਨ ਚਾਰ ਪਿੰਡ ਪੈਂਦੇ ਆ ਜੀ, ਬੱਲੋਵਾਲ ਹੋ ਗਿਆ, ਲਖੋਵਾਲ ਹੋ ਗਿਆ। ਅੱਛਾ,
ਮੈਂ ਸ਼ਨੀਵਾਰ ਦੇ ਬੱਲੋਵਾਲ ਵਾਲੀ ਸਾਈਡ 'ਤੇ ਜਿਹੜੇ ਹੈਗੇ ਨੇ, ਕੋਈ ਤਿੰਨ ਚਾਰ ਪਿੰਡ ਹੈਗੇ ਨੇ ਉੱਥੇ, ਜਿੱਥੇ ਇਹਨਾਂ ਨੂੰ ਦਿੱਕਤ ਆਈ ਹੈਗੀ ਆ, ਉੱਥੇ ਲੈ ਕੇ ਜਾ।
ਹਾਂ, ਬੱਲੋਵਾਲ।
ਠੀਕ ਹੈ
ਠੀਕ, thank you.
ਜੀ। ਸਰ, ਪਹਿਲਾਂ ਆਪਣਾ ਨਾਮ।
ਨਹੀਂ ਨਹੀਂ। ਅ, ਮੇਰਾ ਨਾਮ ਜੀ ਸਟੋਰ ਸੁਪਰਡੈਂਟ ਗੁਰਪ੍ਰੀਤ ਸਿੰਘ ਹੈ।
ਜੀ।
ਮੈਂ ਇੱਥੇ ਸਿਵਲ ਡਿਫੈਂਸ ਨੂੰ ਡੀਲ ਕਰਦਾ ਲੁਧਿਆਣੇ ਜ਼ਿਲ੍ਹੇ ਵਿੱਚ। ਇਹ ਮਤਲਬ ਕੋ ਦੋ ਤਿੰਨ ਦਿਨ ਪਹਿਲਾਂ ਸਾਨੂੰ ਅਲਰਟ ਆਇਆ ਸੀਗਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਕਿ ਉੱਥੇ ਹੋ ਸਕਦਾ ਵੀ ਕੋਈ ਮਿਸ ਹੈਪਨਿੰਗ ਹੋ ਜੇ ਅ, ਅ, ਭੋਲੇਵਾਲ ਕਦੀਮ ਵਾਲੇ ਪਾਸੇ। ਅਤੇ ਉਸ ਤੋਂ ਬਾਅਦ ਸਾਡੀ ਟੀਮ ਸਿਵਲ ਡਿਫੈਂਸ ਦੀ, ਜਿਹੜੇ ਸਾਡੇ ਵਲੰਟੀਅਰਸ ਨੇ, ਉਹ ਗਏ ਸੀ ਉੱਥੇ। ਉਹਨਾਂ ਨੇ ਲੋਕਾਂ ਦਾ ਅ, ਜਿਹੜਾ ਜਾਇਜ਼ਾ ਲਿਆ, ਜੋ ਵੀ ਉੱਥੇ ਐਮਰਜੈਂਸੀ ਹੋ ਸਕਦੀ ਹੈ। ਉਸ ਤੋਂ ਬਾਅਦ ਉੱਥੇ ਲੋਕਾਂ ਵੱਲੋਂ ਕੁਛ ਡਿਮਾਂਡ ਕੀਤੀ ਗਈ ਵੀ ਸਾਨੂੰ ਕੁਛ ਰਾਸ਼ਨ ਵਗੈਰਾ ਮੁਹੱਈਆ ਕਰਾਇਆ ਜਾਵੇ, ਤਾਂ ਇਹਦੇ ਬਾਰੇ ਚੀਫ ਸਾਹਿਬ ਨੂੰ ਬੇਨਤੀ ਕੀਤੀ ਗਈ ਅਤੇ ਚੀਫ ਸਾਹਿਬ ਨੇ ਆਪਣੇ ਬੜੀ ਦਰਿਆਦਿਲੀ ਦੇ ਨਾਲ ਲੋਕਾਂ ਵਾਸਤੇ ਕੁਛ ਇੱਕ ਉਪਰਾਲਾ ਕੀਤਾ ਅਤੇ ਬਹੁਤ ਵਧੀਆ, ਮੈਂ ਇਹਦੀ ਸ਼ਲਾਘਾ ਕਰਦਾ। ਅਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਜਿਵੇਂ ਏ ਡੀ ਸੀ ਸਾਹਿਬ ਆਏ ਸੀਗੇ, ਉਹਨਾਂ ਨੇ ਵੀ ਬੜੀ ਇਸ ਚੀਜ਼ ਦੀ ਸ਼ਲਾਘਾ ਕੀਤੀ। ਸੋ ਸਾਡੀ ਜਿਹੜੀ ਪੂਰੀ ਸਿਵਲ ਡਿਫੈਂਸ ਦੀ ਟੀਮ ਆ, ਜਿਨ੍ਹਾਂ ਦੇ ਚੀਫ ਵਾਰਡਨ ਸਰਦਾਰ ਗੁਰਚਰਨ ਸਿੰਘ ਜੀ ਨੇ, ਸਾਰੇ ਵਧਾਈ ਦੇ ਪਾਤਰ ਨੇ।
ਜੀ।
ਅਤੇ ਮੈਂ ਇਹਨਾਂ ਨੇ ਪਹਿਲਾਂ ਵੀ ਕਰੋ ਕੋਵਿਡ ਵਿੱਚ ਵੀ ਬਹੁਤ ਜ਼ਿਆਦਾ ਮਤਲਬ ਵੀ ਕੰਮ ਕੀਤਾ ਸੀ। ਪੰਜਾਬ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਸਾਡੇ ਵਲੰਟੀਅਰਸ ਨੇ ਸੜਕਾਂ 'ਤੇ ਸੀ, ਲੁਧਿਆਣੇ ਦੇ ਹੀ ਸੀਗੇ।
ਜੀ। ਜੀ।
ਤੇ ਉਸ ਤੋਂ ਬਾਅਦ ਸਾਡੇ ਚੰਡੀਗੜ੍ਹ ਵੱਲੋਂ ਇਹਨਾਂ ਨੂੰ ਸਭ ਤੋਂ ਵੱਧ ਜਿਹੜੇ ਇਨਾਮ ਜਿਹੜੇ ਲੁਧਿਆਣੇ ਜ਼ਿਲ੍ਹੇ ਨੂੰ ਵੰਡੇ ਗਏ ਸੀਗੇ।
ਜੀ।
ਕਮੈਂਡੇਸ਼ਨ ਸਰਟੀਫਿਕੇਟ ਡੀਜੀਪੀ ਸਾਹਿਬ ਵੱਲੋਂ ਅ, Punjab Home Guard and Civil Defence ਦੇ। ਤੇ ਮਤਲਬ ਇਸੇ ਤਰ੍ਹਾਂ ਹੀ ਜਿਹੜਾ ਹੁਣ ਵੀ ਹੜ੍ਹਾਂ ਦੀ ਸਥਿਤੀ ਆਈ ਹੈ ਤਾਂ ਮੈਂ
ਸਰ, ਕਿੰਨੇ ਕੁ ਬੰਦਿਆਂ ਦਾ ਇਸ ਟਾਈਮ ਰਾਸ਼ਨ ਜਾ ਰਿਹਾ ਸਰ?
ਸਰ, ਇਹ ਤਕਰੀਬਨ ਪੰਜ ਸੌ ਦੇ ਕਰੀਬ ਜਿਹੜੇ ਪੰਜ ਸੌ ਜਿਹੜੇ ਹੈਗੇ ਨੇ ਰਾਸ਼ਨ ਦੇ ਬੈਗਸ ਨੇ, ਉਹ ਰੈਡੀ ਕੀਤੇ ਗਏ ਨੇ, ਜਿਹੜੇ ਕਿ ਜਾ ਕੇ ਅੱਜ ਸਾਡੇ ਵਲੰਟੀਅਰਸ ਵੱਲੋਂ ਹੀ ਡਿਸਟਰੀਬਿਊਟ ਕੀਤੇ ਜਾਣੇ ਨੇ। ਤੋ ਇਹ ਬੜੀ ਮਿਹਨਤ ਨਾਲ ਜਿਹੜੇ ਸਾਡੇ ਕੰਮ ਕਰਦੇ ਨੇ, ਤਾਂ ਮੈਂ ਅੱਗੇ ਵੀ ਇਹੀ ਭਵਿੱਖ ਵਿੱਚ ਆਸ਼ਾ ਕਰਦਾ ਵੀ ਅੱਗੇ ਵੀ ਇ- ਇਸੇ ਤਰ੍ਹਾਂ ਹੀ ਸ- ਸਮਾਜ ਦੀ ਸੇਵਾ ਕਰਦੇ ਰਹਿਣਗੇ।
ਪੰਜ ਸੌ ਘਰਾਂ।
ਤੇ ਮੈਂ ਅਪੀਲ ਕਰਦਾ ਜ਼ਿਲ੍ਹੇ ਦੇ ਹੋਰ ਵੀ ਵਸਨੀਕਾਂ ਨੂੰ ਵੀ ਉਹ ਸਿਵਲ ਡਿਫੈਂਸ ਦਾ ਪਾਰਟ ਬਣ ਸਕਦੇ ਨੇ। ਜਿਹੜਾ ਵੀ ਜ਼ਿਲ੍ਹੇ ਦਾ ਵਸਨੀਕ ਹੈ, ਉਹ ਸਿਵਲ ਡਿਫੈਂਸ ਦਾ ਪਾਰਟ ਬਣ ਸਕਦਾ ਹੈ ਤੇ ਇਸ ਸੇਵਾ ਵਿੱਚ ਹਿੱਸਾ ਪਾ ਸਕਦਾ। Thank you ਜੀ।
ਠੀਕ ਹੈ ਜੀ। ਸਰ, ਕੀ ਨਾਮ ਹੈ ਜੀ ਪਹਿਲਾਂ ਤਾਂ?
ਮੇਰਾ sir Rajkumar Kashyap, deputy chief warden civil defence Ludhiana.
ਜੀ ਜੀ
ਅ, ਸਾਡੇ deputy commissioner cum controller civil defence Ludhiana ਦੀ ਅਗਵਾਈ ਹੇਠ ਔਰ ਅ, ਸਰਦਾਰ ਗੁਰਚਰਨ ਸਿੰਘ, ਚੀਫ ਵਾਰਡਨ ਲੁਧਿਆਣਾ ਪੰਜਾਬ, ਰਾਸ਼ਟਰਪਤੀ ਅਵਾਰਡੀ, ਇਹਨਾਂ ਨੂੰ ਮਿਲ ਚੁੱਕਾ ਕਰੋਨਾ ਵੇਲੇ, ਔਰ ਇਹ ਨੇ ਬੜੀ ਸੇਵਾ ਸਿਵਲ ਡਿਫੈਂਸ ਦੇ ਵਿੱਚ ਕਰਦੇ ਆ ਰਹੇ ਨੇ। ਸਾਰੇ ਵਲੰਟੀਅਰ ਨੇ। ਅਸੀਂ ਇਹਨਾਂ ਦੀ ਡਿਊਟੀ ਸਾਡੀ ਲਾਈ, ਪਰ ਅਸੀਂ ਹਫ- ਇੱਕ ਹਫ਼ਤੇ ਤੋਂ ਅਸੀਂ ਉੱਥੇ ਪਿੰਡਾਂ 'ਚ ਜਾ ਰਹੇ ਹਾਂ, ਉਹਨਾਂ ਦੀ ਸਥਿਤੀ ਦੇਖਣ ਵੀ ਬਾੜ ਰਹਿਤ ਜਿਹੜੇ ਬਹੁਤ ਉਹ ਤਕਲੀਫ 'ਚ ਨੇ, ਘਰਾਂ ਤੋਂ ਬਾਹਰ ਸੜਕਾਂ 'ਤੇ ਬੈਠੇ ਨੇ, ਰਾਸ਼ਨ ਨਹੀਂ ਮਿਲ ਰਿਹਾ ਉਹਨਾਂ ਨੂੰ। ਤਾਂ ਉਹ ਉਹਨਾਂ ਦੀ ਉਹ ਡਿਮਾਂਡ ਸੀ ਰਾਸ਼ਨ ਦੀ, ਤਾਂ ਇਹ ਚੀਫ ਸਾਹਿਬ ਨੇ ਇਹਦਾ ਉਹਦਾ ਮੁਆਇਨਾ ਕੀਤਾ, ਤਾਂ ਫਿਰ ਇਹਨਾਂ ਨੇ ਕਿਹਾ ਵੀ ਜਿਹੜੀ ਡਿਮਾਂਡ ਉਹਨਾਂ ਨੂੰ ਚ- ਹੈਗੀ ਆ, ਉਹ ਪੂਰੀ ਕੀਤੀ ਜਾਵੇ। ਇਹਨਾਂ ਨੇ ਮੈਂ ਕਿਹਾ ਜੀ ਰਾਸ਼ਨ ਦੀ, ਰਾਸ਼ਨ ਇਹਨਾਂ ਨੇ ਜਦੀ ਕਹਿੰਦੇ ਪੰਜ ਸੌ ਬੈਗ, ਤਿੰਨ ਲੱਖ ਦਾ ਇਮੀਡੀਏਟਲੀ ਰਾਸ਼ਨ ਇਹਨਾਂ ਨੇ ਲੈ ਕੇ ਬੈਗ ਪੈਕ ਕਰਾ ਕੇ ਆਹ ਗੱਡੀ ਭਰੀ ਹੋਈ ਆ, ਉੱਥੇ ਦੇਣ ਚੱਲੇ ਆ ਅਸੀਂ ਪਿੰਡਾਂ ਦੇ ਵਿੱਚ, ਬੱਲੋਵਾਲ ਹੋਰ ਅੱਗੇ ਲੱਖੋਵਾਲ, ਜਿਹੜੇ ਪਿੰਡ ਚਾਰ ਕੁ ਪੈਂਦੇ ਨੇ, ਉੱਥੇ ਅਸੀਂ ਜਾ ਕੇ ਘਰਾਂ ਘਰਾਂ 'ਚ ਇਹ ਰਾਸ਼ਨ ਵੰਡਣਾ ਹੈਗਾ ਵਾ।
ਗੱਡੀ ਵੀ ਮੇਰੀ ਟਰਾਂਸਪੋਰਟ ਦੀ ਹੈ, ਭਾਰਤ ਮੋਟਰ ਟਰਾਂਸਪੋਰਟ ਦੀ,
ਗੱਡੀ, ਹਾਂ, ਗੱਡੀ ਵੀ ਇਹਨਾਂ ਦੀ, ਭਾਰਤ ਮੋਟਰ, ਹਾਂ, ਸਾਰਾ ਕੁਝ ਇਹਨਾਂ ਦਾ।
ਤਨ ਮਨ ਤਨ ਸਭ ਇਹਨਾਂ ਦੇ।
ਗੱਡੀ ਭਾਰਤ ਭਾਰਤ ਟਰਾਂਸਪੋਰਟ ਕੰਪਨੀ, ਸਰਦਾਰ ਗੁਰਚਰਨ ਸਿੰਘ ਔਰ ਇੱਥੇ ਦੇ ਮਾਲਕ ਨੇ, ਸ਼ਿੰਗਾਰ ਦੇ ਮਾਲਕ ਨੇ।
ਜੀ
ਇਹ ਬਹੁਤ ਸੇਵਾ ਸਾਨੂੰ, ਇਹ ਵਲੰਟੀਅਰ ਨੂੰ ਬੜੀ ਹੈਲਪ ਕਰਦੇ ਨੇ, ਬੜੀ ਅ, ਮਤਲਬ ਇਸ ਉਮਰ 'ਚ ਵੀ ਇਹਨਾਂ ਨੇ ਪੂਰਾ ਮਤਲਬ ਲੱਗਦੇ ਨਹੀਂ, ਸਹਿਯੋਗ ਦਿੰਦੇ ਨੇ, ਲੱਗਦੇ ਨਹੀਂ ਵੀ ਇਹ ਇਸ ਉਮਰ 'ਚ ਵੀ ਇਹ ਇੰਨਾ ਕੰਮ ਕਰਦੇ ਹੋਣਗੇ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ, ਸਾਡੇ ਅਸੀਂ ਚੀਫ ਸਾਹਿਬ ਦਾ, ਤਾਂ ਸਰਦਾਰ ਗੁਰਚਰਨ ਸਿੰਘ ਜੀ ਦਾ, ਤਾਂ ਔਰ ਸਾਡੇ ਸਾਡੇ ਸਟੋਰ ਸੁਪਰੀਡੈਂਟ ਅ, ਗੁਰਪ੍ਰੀਤ ਸ- ਸਰ, ਜਿਹੜੇ ਥੱਲੇ ਸਾਡੇ ਸਿਵਲ ਡਿਫੈਂਸ ਡਿਪਾਰਟਮੈਂਟ 'ਚ ਹੁੰਦੇ ਨੇ, ਔਰ ਡਿ- ਡਿਸਟ੍ਰਿਕਟ ਕਮਾਂਡਰ ਸਾਹਿਬ ਗੁਰਸ਼ਰਨ ਸਿੰਘ ਗਰੇਵਾਲ ਸਾਹਿਬ, ਇਹ ਸਾਰਿਆਂ ਦੇ ਰਹਿਨੁਮਾਈ ਹੇਠ ਅੱਜ ਇਹ ਸਾਰਾ ਹੜ੍ਹ ਪੀੜਤਾਂ ਨੂੰ ਰਾਸ਼ਨ ਭੇਜਿਆ ਜਾ ਰਿਹਾ।
ਡਿਸਟ੍ਰਿਕਟ।
ਔਰ ਸਾਡੇ ਵਲੰਟੀਅਰ ਨੇ ਇਹ ਤਕਰੀ- ਤਕਰੀਬਨ ਡੇਢ ਸੌ ਵਲੰਟੀਅਰ ਅੱਧਾ ਇੱਥੇ ਪਹੁੰਚੇ ਹੋਏ ਨੇ, ਬਾਕੀ ਇੱਥੇ ਅਸੀਂ ਅ, ਬੁਲਾਏ ਸੀਗੇ ਝੰਡੀ ਦੇਣ ਵਾਸਤੇ ਅ, ਡਿਪ- ਕਮਿਸ਼ਨਰ ਸਾਹਿਬ ਤੋਂ। ਕਮਿਸ਼ਨਰ ਸਾਹਿਬ ਨੂੰ ਐਮਰਜੈਂਸੀ ਪਿੰਡਾਂ 'ਚ ਜਾਣਾ ਪੈ ਗਿਆ। ਉਹ ਕਹਿੰਦੇ ਏਡੀ ਸਾਹਿਬ ਦੀ ਮੈਂ ਡਿਊਟੀ ਲਾਤੀ ਹੈਗੀ, ਉਹ ਡੀ ਏਡੀ ਸਾਹਿਬ ਆ ਰਹੇ ਤੁਹਾਡੇ ਕੋਲ, ਤਾਂ ਉਹਨਾਂ ਨੇ ਆ ਕੇ ਝੰਡੀ ਦਿੱਤੀ ਹੈ। ਚੀਫ ਸਾਹਿਬ ਨੇ ਸਾਡੇ ਝੰਡੀ ਦਿੱਤੀ ਹੈ, ਦੇ ਕੇ ਸਾਨੂੰ ਹੁਣ ਰਵਾਨਗੀ ਕਰਨਗੇ। ਅਸੀਂ ਉੱਥੇ ਜਾ ਕੇ ਰਾਸ਼ਨ ਵੰਡਾਂਗੇ ਔਰ ਉਹਨਾਂ ਦੀਆਂ ਹੋਰ ਸਮੱਸਿਆ ਜਿਹੜੀਆਂ ਹੋਣਗੀਆਂ, ਉਹ ਉਹਨਾਂ ਨੂੰ ਦੇਖਦੇ ਹੋਏ ਅਸੀਂ ਚੀਫ ਸਾਹਿਬ ਨੂੰ ਆ ਕੇ ਦੱਸਾਂਗੇ। ਚੀਫ ਸਾਹਿਬ ਜੋ ਡਿਊਟੀ ਉਸ ਤੋਂ ਬਾਅਦ ਲਾਣਗੇ, ਉਹ ਅਸੀਂ ਤਨ ਮਨ ਧਨ ਨਾਲ ਨਿਭਾਵਾਂਗੇ।
ਤਾਂ ਇਹ ਸੇਵਾ ਇਹਨਾਂ ਦੀ ਸਰਦਾਰ ਗੁਰਚਰਨ ਸਿੰਘ, ਬਹੁਤ ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਹੜਾ ਇੰਨਾ ਉਪਰਾਲਾ ਕਰਦੇ ਨੇ, ਇਹ ਇੰਨਾ ਪੈਸਾ ਖਰਚਦੇ ਨੇ ਆਪਣੇ ਕੋਲੋਂ, ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਨੂੰ ਜੈ ਹਿੰਦ ਕਰਦਾ। ਜੈ ਭਾਰਤ, ਜੈ ਹਿੰਦ।
ਗੁਰਪ੍ਰੀਤ ਜੀ, ਆਓ ਯਾਰ, ਤੁਸੀਂ ਆਓ।